ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਸਵਾਗਤ ਹੈ ਜੀ। ਆਪਾਂ ਕਾਫੀ ਟਾਈਮ ਬਾਅਦ ਅੱਜ ਵੀਡੀਓ ਪਾਈ ਹੈ YouTube ਤੇ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸੂਟ ਵਿੱਚ ਪਲੇਟਾਂ ਆਪਾਂ ਕਿਸ ਤਰੀਕੇ ਨਾਲ ਪਾਉਣੀਆਂ। ਪਲੇਟਾਂ ਦੇ ਆਪਣੇ ਨਿਸ਼ਾਨ ਸਾਰੇ ਲੱਗੇ ਹੋਏ ਆ ਜੀ। ਸਭ ਤੋਂ ਪਹਿਲਾਂ ਆਪਾਂ ਮਸ਼ੀਨ ਨੂੰ ਖਾਲੀ ਚਲਾ ਲੈਣਾ ਇਸ ਤਰੀਕੇ ਨਾਲ। ਮਸ਼ੀਨ ਧਾਗਾ ਪਾਇਆ ਹੋਇਆ, ਖਾਲੀ ਮਸ਼ੀਨ ਚਲਾਉਣੀ ਆਪਾਂ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਪਲੇਟਾਂ ਨੂੰ ਚੱਕਾਂਗੇ। ਆਪਾਂ ਸਿੱਧੀਆਂ ਪਲੇਟਾਂ ਪਾਉਣੀਆਂ ਇਸ ਤਰੀਕੇ ਨਾਲ, ਤੇ ਇੱਥੋਂ ਆਪਾਂ ਬਿਲਕੁਲ ਪਲੇਟ ਬਰੀਕ ਸ਼ੁਰੂ ਕਰਨੀ ਹੈ ਜੀ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਿਹੜਾ ਕੱਪੜਾ ਲਾਉਣਾ ਜੀ, ਆਹ ਡੇਢ ਇੱਕ ਇੰਚ ਦਾ ਕੱਪੜਾ ਹੋਊਗਾ ਚੌੜਾ ਤੇ ਸੱਤ ਇੰਚ ਲੰਬਾ ਹੋਊਗਾ ਆਪਣਾ ਇਹ ਕੱਪੜਾ। ਇਸ ਤੋਂ ਬਾਅਦ ਆਪਾਂ ਜਿਹੜਾ ਪਲੇਟ ਵਾਲਾ ਕੱਪੜਾ ਉਹਦੇ ਥੱਲੇ ਇਸ ਤਰੀਕੇ ਨਾਲ ਕੱਪੜੇ ਨੂੰ ਰੱਖ ਦਿਆਂਗੇ ਤੇ ਇਸ ਤਰ੍ਹਾਂ ਆਪਾਂ ਪਲੇਟ ਪਾਵਾਂਗੇ। ਇੱਥੋਂ ਜਮਾਂ ਬਰੀਕ ਹੋਊਗੀ, ਸੈਂਟਰ ਚੋਂ ਅੱਧਾ ਇੰਚ ਚੌੜੀ ਪਲੇਟ ਹੋਊਗੀ ਤੇ ਇੱਥੋਂ ਵੀ ਬਰੀਕ ਹੋਊਗੀ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਪਲੇਟ ਪਾਉਣੀ ਆ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮਸ਼ੀਨ ਨੂੰ ਖਾਲੀ ਚਲਾਵਾਂਗੇ ਇਸ ਤਰੀਕੇ ਨਾਲ। ਇੰਨਾ ਕੱਪੜਾ ਆਪਾਂ ਖਾਲੀ ਮਸ਼ੀਨ ਚਲਾ ਕੇ ਰੱਖਾਂਗੇ। ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਕਮਰ ਵਾਲੀ ਪਲੇਟ ਆਪਣੀ। ਇਸ ਤਰੀਕੇ ਨਾਲ ਕੱਪੜਾ ਚੱਕਾਂਗੇ ਆਪਾਂ ਇਸ ਤਰ੍ਹਾਂ। ਅੱਗੇ ਤੋਂ ਪਲੇਟ ਆਪਾਂ ਬਿਲਕੁਲ ਬਰੀਕ ਪਾਉਣੀ ਆ ਇਸ ਤਰੀਕੇ ਨਾਲ, ਤੇ ਇੱਥੋਂ ਆਪਾਂ ਥੋੜੀ ਪਲੇਟ ਮੋਟੀ ਕਰ ਦੇਣੀ ਆ। ਦੇਖੋ, ਕਮਰ ਵਾਲੀ ਪਲੇਟ ਆਪਾਂ ਇਸ ਤਰੀਕੇ ਨਾਲ ਪਾਉਣੀ ਹੈ। ਇੱਥੋਂ ਬਿਲਕੁਲ ਬਰੀਕ ਹੈ ਜੀ, ਇੱਥੋਂ ਥੋੜੀ ਜੀ ਚੌੜੀ ਪਲੇਟ ਕਰਤੀ। ਇਸ ਤੋਂ ਬਾਅਦ ਆ ਗਈ ਮੋਢੇ ਵਾਲੀ ਪਲੇਟ ਆਪਣੀ। ਇੱਥੋਂ ਕੱਪੜਾ ਚੱਕਾਂਗੇ ਇਸ ਤਰੀਕੇ ਨਾਲ ਆਪਾਂ। ਅੱਗੇ ਤੋਂ ਪਲੇਟ ਬਿਲਕੁਲ ਬਰੀਕ ਰੱਖਾਂਗੇ ਬਖਾ ਇਸ ਤਰੀਕੇ ਨਾਲ, ਤੇ ਇੱਥੋਂ ਆਪਾਂ ਅੱਧਾ ਇੰਚ ਚੌੜੀ ਪਲੇਟ ਤੇ ਸਿਲਾਈ ਲਾਵਾਂਗੇ। ਠੀਕ ਹੈ, ਦੂਜੇ ਪਾਸੇ ਵੀ ਸੇਮ ਆਪਾਂ ਇਸ ਤਰੀਕੇ ਨਾਲ ਪਲੇਟਾਂ ਪਾਵਾਂਗੇ। ਲੋ ਜੀ, ਦੋਨੇ ਪਾਸੇ ਆਪਣੀ ਪਲੇਟਾਂ ਪੈ ਗਈਆਂ। ਤੁਸੀਂ ਦੇਖ ਸਕਦੇ ਹੋ ਆਪਣੀ ਕਿੰਨੇ ਵਧੀਆ ਪਲੇਟਾਂ ਪਈਆਂ, ਕਿੰਨੀ ਸਫਾਈ ਨਾਲ ਇੱਥੋਂ ਪਲੇਟ ਪਈ ਹੈ ਆਪਣੀ। ਦੇਖੋ, ਬਹੁਤ ਸੋਹਣੀ ਪਲੇਟ ਪਈ ਹੈ ਆਪਣੀ। ਕਈ ਵਾਰ ਕੀ ਹੁੰਦਾ, ਪਲੇਟਾਂ ਆਪਾਂ ਇੱਥੋਂ ਸੈਂਟਰ ਚੋਂ ਮੋਟੀਆਂ ਸ਼ੁਰੂ ਕਰ ਦਿੰਦੇ ਹਾਂ ਜੀ। ਇੱਥੋਂ ਜਿਹੜੀ ਬਖਾ ਲਾਉਣਾ ਹੁੰਦਾ ਤੇ ਉਹਦੇ ਨਾਲ ਆਪਣੇ ਚੁੰਡੀਆਂ ਹੀ ਬਣ ਜਾਂਦੀਆਂ ਇੱਥੋਂ ਇਸ ਤਰੀਕੇ ਨਾਲ, ਤਾਂ ਉਹ ਪਲੇਟ ਬਿਲਕੁਲ ਸੋਹਣੀ ਨਹੀਂ ਲੱਗਦੀ। ਇਸ ਤਰੀਕੇ ਨਾਲ ਥੋੜੀ ਥੱਲੇ ਵੀ ਪਲੇਟ ਇਸ ਤਰੀਕੇ ਨਾਲ ਆਊਗੀ ਜੀ। ਤੁਸੀਂ ਦੇਖ ਸਕਦੇ ਹੋ, ਉੱਪਰੋਂ ਬਰੀਕ ਹੈ, ਥੱਲੇ ਤੋਂ ਬਰੀਕ ਹੈ, ਸੈਂਟਰ ਤੋਂ ਅੱਧਾ ਇੰਚ ਚੌੜੀ ਪਲੇਟ ਹੈ। ਠੀਕ ਹੈ ਜੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।